ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਬਰੀਡਾਂ ਦਾ ਨਾਸ਼ਤਾ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖੋ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤੇ 8 ਆਪਾਂ ਬ੍ਰੈਡ ਲਏ ਆ। ਹੁਣ ਬ੍ਰੈਡਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਕੱਟ ਲਾਂਗੇ। 4 ਪੀਸਾਂ ਦੇ ਵਿੱਚ ਆਪਾਂ ਹੁਣ ਬ੍ਰੈਡ ਨੂੰ ਕੱਟ ਲਾਂਗੇ। ਇੱਕ ਬ੍ਰੈਡ ਦੇ ਆਪਾਂ 4 ਪੀਸ ਕਰ ਲਾਂਗੇ। ਇਸ ਤਰ੍ਹਾਂ ਦੇ ਆਪਾਂ ਪੀਸ ਕਰਨੇ ਬ੍ਰੈਡ ਦੇ। ਸਾਰੇ ਬ੍ਰੈਡਾਂ ਦੇ ਆਪਾਂ ਇਸੇ ਤਰ੍ਹਾਂ ਹੀ ਪੀਸ ਕੱਟ ਲਾਂਗੇ। ਤੁਸੀਂ ਜਿਹੜੇ ਘਰ ਵਿੱਚ ਕਈ ਵਾਰ ਬਚ ਵੀ ਜਾਂਦੇ ਆ ਬ੍ਰੈਡ, ਉਹਨਾਂ ਦਾ ਵੀ ਨਾਸ਼ਤਾ ਬਣਾ ਸਕਦੇ ਆ। ਤੇ ਚਾਹੇ ਤੁਸੀਂ ਆਪਾਂ ਦੁਕਾਨ ਤੋਂ ਸੱਜਰੇ ਬ੍ਰੈਡ ਲਿਆ ਕੇ ਵੀ ਇਹ ਨਾਸ਼ਤਾ ਬਣਾ ਸਕਦੇ ਆ। ਬਹੁਤ ਵਧੀਆ ਨਾਸ਼ਤਾ ਬਣਦਾ ਗਾ। ਹਾਂਜੀ, ਸਾਰੇ ਬ੍ਰੈਡ ਆਪਾਂ ਕੱਟ ਲਏ ਤੇ ਬਹੁਤ ਵਧੀਆ ਇਹਦੇ ਪੀਸ ਕੱਟੇ ਗਏ ਬ੍ਰੈਡਾਂ ਦੇ। ਤੇ ਅੱਜ ਜਿਹੜਾ ਆਪਾਂ ਇਹ ਬ੍ਰੈਡਾਂ ਦਾ ਨਾਸ਼ਤਾ ਬਣਾਉਣ ਲੱਗੇ ਹਾਂ, ਬਹੁਤ ਜ਼ਿਆਦਾ ਇਹ ਟੇਸਟੀ ਬਣਦਾ। ਛੋਟਿਆਂ ਤੋਂ ਲੈ ਕੇ ਵੱਡਿਆਂ ਤੇ ਕਿ ਸਾਰਿਆਂ ਨੂੰ ਨਾਸ਼ਤਾ ਪਸੰਦ ਆਉਣ ਵਾਲਾ। ਹਾਂਜੀ, ਗੈਸ 'ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਇੱਕ ਚਮਚ ਆਪਾਂ ਰਿਫਾਈਨਡ ਤੇਲ ਪਾਤਾ ਤੇ ਤੇਲ ਹਲਕਾ ਜਿਹਾ ਗਰਮ ਹੋ ਗਿਆ। ਹੁਣ ਆਪਾਂ ਤੇਲ ਨੂੰ ਨਾ ਇਸ ਤਰ੍ਹਾਂ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਫੈਲਾ ਲੈਂਦੇ ਹਾਂ ਕਿ ਕੜਾਹੀ ਦੇ ਨਾਲ ਚੰਗੀ ਤਰ੍ਹਾਂ ਤੇਲ ਲੱਗ ਜੇ ਚਾਰ ਚੁਫੇਰੇ। ਤੇ ਤੇਲ ਹਲਕਾ ਜਿਹਾ ਹੋ ਗਿਆ ਗਰਮ। ਹੁਣ ਆਪਾਂ ਕੱਟੇ ਹੋਏ ਬ੍ਰੈਡ ਪਾ ਦਾਂਗੇ। ਬ੍ਰੈਡਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਗਾ। ਤੇ ਅੱਗ ਤੇਜ਼ ਨਹੀਂ ਆਪਾਂ ਰੱਖਣੀ, ਮੀਡੀਅਮ ਜਿਹੀ ਅੱਗ 'ਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਗਾ। ਹਲਕਾ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ, ਉਦੋਂ ਤੱਕ ਆਪਾਂ ਬ੍ਰੈਡਾਂ ਨੂੰ ਫਰਾਈ ਕਰਨਾ ਗਾ। ਹਾਂਜੀ, ਸਾਰੇ ਬ੍ਰੈਡਾਂ ਨੂੰ ਆਪਾਂ ਵਧੀਆ ਜਿਹਾ ਰੋਸਟ ਕਰ ਲਿਆ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਬ੍ਰੈਡਾਂ ਨੂੰ ਆਪਾਂ ਉਸੇ ਪਲੇਟ ਦੇ ਵਿੱਚ ਕੱਢ ਲਾਂਗੇ। ਹੁਣ ਵਧੀਆ ਹੋ ਗਏ ਰੋਸਟ ਬ੍ਰੈਡ। ਹਾਂਜੀ, ਇਸੇ ਕੜਾਹੀ ਦੇ ਵਿੱਚ, ਕੜਾਹੀ ਆਪਾਂ ਥੋੜ੍ਹੀ ਜਿਹੀ ਸਾਫ਼ ਕਰ ਲਈ ਸੀ, ਇਸੇ ਕੜਾਹੀ ਦੇ ਵਿੱਚ ਹੁਣ ਇੱਕ ਚਮਚਾ ਆਪਾਂ ਰਿਫਾਈਨਡ ਤੇਲ ਹੋਰ ਪਾ ਦਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਸਾਬਤ ਜੀਰਾ। ਤੇ ਗੈਸ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਸਲੋ ਕਰ ਦਾਂਗੇ। ਤੇ ਹੁਣ ਜੀਰਾ ਭੁੱਜ ਗਿਆ। ਹੁਣ ਆਪਾਂ ਪਾ ਦਾਂਗੇ 2 ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ, ਇਹਨਾਂ ਨੂੰ ਆਪਾਂ ਬਰੀਕ ਜਿਹਾ ਕੱਟ ਲਿਆ ਸੀ, ਇਹ ਪਾ ਦਾਂਗੇ। ਤੇ ਹਰੀਆਂ ਮਿਰਚਾਂ ਨੂੰ ਤੇ ਅਦਰਕ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਤੇ ਹੁਣ ਆਪਾਂ ਪਾ ਦਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਤੇ ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਣਾ ਗਾ, ਯਾਨੀ ਕਿ ਪਿਆਜ਼ ਦਾ ਆਪਾਂ ਕੱਚਾਪਨ ਜਿਹਾ ਹੀ ਦੂਰ ਕਰਨਾ, ਉਦੋਂ ਤੱਕ ਆਪਾਂ ਪਿਆਜ਼ ਨੂੰ ਭੁੰਨਣਾ, ਬਾਹਲਾ ਨਹੀਂ ਭੁੰਨਣਾ ਗਾ।
ਤੇ ਗੈਸ ਇੱਕ ਵਾਰੀ ਆਪਾਂ ਸਲੋ ਤੇ ਹੀ ਰੱਖਾਂਗੇ। ਹਾਂਜੀ, ਪਿਆਜ਼ ਵੀ ਹਲਕਾ ਜਿਹਾ ਹੁਣ ਆਪਾਂ ਭੁੰਨ ਲਿਆ ਗਾ। ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ ਇਹ ਪਾ ਦਾਂਗੇ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਹੋ, ਜੋ ਤੁਹਾਨੂੰ ਸਬਜ਼ੀਆਂ ਪਸੰਦ ਆ ਉਹ ਤੁਸੀਂ ਇਹ ਨਾਸ਼ਤੇ ਦੇ ਵਿੱਚ ਐਡ ਕਰ ਸਕਦੇ ਹੋ। ਸ਼ਿਮਲਾ ਮਿਰਚ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ ਤੇ 2 ਟਮਾਟਰ ਬਰੀਕ ਕੱਟੇ, ਇਹਨਾਂ ਦੇ ਆਪਾਂ ਬੀਂ ਕੱਢ ਤੇ ਸੀਗੇ। ਤੇ ਟਮਾਟਰ ਨੂੰ ਵੀ ਆਪਾਂ ਹਲਕਾ ਜਿਹਾ ਹੀ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ ਗਾ। ਸਾਰੀਆਂ ਸਬਜ਼ੀਆਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਹੀ ਭੁੰਨਣੀਆਂ ਗਾ, ਕਿਉਂਕਿ ਥੋੜ੍ਹਾ ਜਿਹਾ ਕੱਚਾਪਣ ਰਹੂਗਾ ਨਾ ਸਬਜ਼ੀਆਂ ਦੇ ਵਿੱਚ, ਥੋੜ੍ਹਾ ਜਿਹਾ ਕਰੰਚ ਜਿਹਾ ਬਣਿਆ ਰਹਿੰਦਾ ਨਾਸ਼ਤੇ ਦੇ ਵਿੱਚ। ਜੇ ਜ਼ਿਆਦਾ ਹੀ ਆਪਾਂ ਭੁੰਨ ਲਾਂਗੇ ਤਾਂ ਫਿਰ ਵਧੀਆ ਜਿਹਾ ਨਹੀਂ ਲੱਗਦਾ ਗਾ। ਹਾਂਜੀ, ਟਮਾਟਰ ਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ। ਹੁਣ ਆਪਾਂ ਪਾਵਾਂਗੇ ਪੀਜ਼ਾ ਪਾਸਤਾ ਸੌਸ। ਇੱਕ ਚਮਚ ਆਪਾਂ ਪੀਜ਼ਾ ਪਾਸਤਾ ਸੌਸ ਪਾ ਦਾਂਗੇ, ਵਧੀਆ ਟੇਸਟ ਆਉਂਦਾ ਨਾਸ਼ਤੇ ਦੇ ਵਿੱਚ। ਇੱਕ ਚਮਚ ਆਪਾਂ ਪਾ ਦਾਂਗੇ ਟਮਾਟਰਾਂ ਦੀ ਸੌਸ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਾਂਗੇ ਤੜਕੇ ਦੇ ਵਿੱਚ। ਗੈਸ ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਤੇਜ਼ ਕਰ ਲੈਂਦੇ ਹਾਂ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਹਲਦੀ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਹੋਈਆਂ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਕੁ ਚਮਚ ਆਪਾਂ ਪਾ ਦਾਂਗੇ ਚਾਟ ਮਸਾਲੇ ਦਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਸਾਰੇ ਮਸਾਲੇ ਸਬਜ਼ੀਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਵਧੀਆ ਜਿਹਾ ਸੇਕ ਵੀ ਲਵਾ ਲਿਆ ਤੜਕੇ ਨੂੰ। ਹੁਣ ਆਪਣੇ ਫਰਾਈ ਕੀਤੇ ਹੋਏ ਬ੍ਰੈਡ ਪਾ ਦਾਂਗੇ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ ਤੜਕੇ ਦੇ ਵਿੱਚ। ਹਾਂਜੀ, ਬ੍ਰੈਡਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਸੇਕ ਲਵਾ ਲਿਆ ਗਾ ਤੇ ਵਧੀਆ ਮਸਾਲੇ ਵੀ ਚੰਗੀ ਤਰ੍ਹਾਂ ਮਿਲ ਗਏ ਆ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਬਸ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਬ੍ਰੈਡਾਂ ਦਾ ਚਟਪਟਾ ਟੇਸਟੀ ਨਾਸ਼ਤਾ ਬਣ ਕੇ ਹੋ ਗਿਆ ਰੈਡੀ। ਤੁਸੀਂ ਵੇਖ ਸਕਦੇ ਕਿੰਨਾ ਵਧੀਆ ਨਾਸ਼ਤਾ ਬਣਿਆ ਹੈਗਾ। ਸਿਰਫ 10 ਕੁ ਮਿੰਟ ਲੱਗੇ ਨਾਸ਼ਤਾ ਬਣਾਉਣ ਤੇ, ਤੇ ਬਹੁਤ ਵਧੀਆ ਰੈਸਪੀ ਬਣ ਗਈ ਹੈ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਹਾਂਜੀ, ਨਾਸ਼ਤੇ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਿਆ ਗਾ। ਹੁਣ ਇੱਕ ਚਮਚ ਆਪਾਂ ਪਾ ਦਾਂਗੇ ਟਮਾਟਰਾਂ ਦੀ ਸੌਸ ਉੱਪਰ। ਹਾਂਜੀ, ਉੱਪਰ ਆਪਾਂ ਨਾਸ਼ਤੇ ਦੇ ਹੁਣ ਟਮਾਟਰਾਂ ਦੀ ਸੌਸ ਪਾਤੀ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ ਗਾ। ਤੁਸੀਂ ਕਿਸੇ ਵੀ ਟਾਈਮ ਇਹ ਨਾਸ਼ਤੇ ਨੂੰ ਬਣਾ ਕੇ ਖਾ ਸਕਦੇ ਹੋ, ਬਹੁਤ ਵਧੀਆ ਇਹ ਨਾਸ਼ਤਾ ਬਣਦਾ ਗਾ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।